ਪਹਿਲਾ ਦਿਲ ਸਾਡਾ ਲਿਵਰ ਹੈ ਜੀ, ਦੂਸਰਾ ਜਿਹੜਾ ਦਿਲ ਆ ਉਹ ਸਾਡਾ ਦਿਲ ਹੈ ਹਾਰਟ, ਠੀਕ ਹੈ ਜੀ। ਪਹਿਲਾ ਅਗਰ ਤੁਹਾਡਾ ਲਿਵਰ ਤੰਦਰੁਸਤ ਹੈ ਤਦੇ ਤੁਹਾਡਾ ਹਾਰਟ ਜਵਾਨ ਰਹਿ ਸਕਦਾ, ਨਹੀਂ ਤੁਹਾਡਾ ਜਿਹੜਾ ਦਿਲ ਹੈ ਉਹ ਤੁਹਾਡੇ ਲਿਵਰ ਨਾਲੋਂ ਵੀ ਪਹਿਲਾਂ ਕਮਜ਼ੋਰ ਹੋ ਜਾਊਗਾ। ਤੁਹਾਡੀ ਸਰੀਰਕ ਮਸ਼ੀਨਰੀ ਦੇ ਵਿੱਚ ਇਹ ਪੁਰਜਾ ਸਹੀ ਹੈ, ਸਵਸਥ ਹੈ ਤਾਂ ਤੁਹਾਡਾ ਜਿਹੜਾ ਸਰੀਰ ਆ ਉਹ ਕਾਮਯਾਬ ਹੈ, ਨਹੀਂ ਤੁਹਾਡਾ ਸਰੀਰ ਆ ਜਿਹੜਾ ਉਹ ਰੋਗਾਂ ਨਾਲ ਹੌਲੀ ਹੌਲੀ ਜਿਹੜਾ ਭਰਦਾ ਜਾਂਦਾ ਹੈ।
ਜੀ,
ਜਿਹੜੇ ਬੰਦੇ ਦਾ ਲੀਵਰ ਫੈਟੀ ਹੋਇਆ ਹੋਇਆ, ਖੁਸ਼ਕ ਹੋਇਆ ਹੋਇਆ, ਉਹਨੂੰ ਕੀ ਕਰੂ, ਉਹਨੂੰ ਵੀ ਭੁੱਖ ਵੱਧ ਲੱਗ ਸਕਦੀ ਹੈ। ਉਹ ਕਿਉਂ? ਕਿਉਂਕਿ ਜਦੋਂ ਤੁਸੀਂ ਦੇਖੋ ਖਾਣਾ ਦੇਣਾ, ਤੁਹਾਡਾ ਲੀਵਰ ਰੈਸਟ ਦੇ ਵਿੱਚ ਪਿਆ, ਉਹ ਕੋਈ ਕੰਮ ਨਹੀਂ ਕਰ ਰਿਹਾ, ਉਹਨੂੰ ਖਾਣਾ ਖਾਦੇ ਪੀਤੇ ਦਾ ਉਹਨੂੰ ਕੋਈ ਅਸਰ ਨਹੀਂ ਹੈਗਾ। ਉਹ ਤੁਹਾਡਾ ਖਾਣਾ ਅੱਗੇ ਪਾਸ ਹੋ ਗਿਆ ਕਿਉਂਕਿ ਉਹਨੇ ਜੂਸ ਕੱਢਣਾ ਹੀ ਨਹੀਂ, ਕਿਉਂਕਿ ਸੁੱਤਾ ਪਿਆ ਇੱਕ ਤਰ੍ਹਾਂ ਦਾ ਉਹ। ਜਦੋਂ ਉਹਨੇ ਜੂਸ ਕੱਢਣਾ ਹੀ ਨਹੀਂ, ਖਾਣਾ ਤੁਹਾਡਾ ਪਾਰ ਹੋ ਗਿਆ ਅੱਗੇ, ਤੁਹਾਨੂੰ ਹੋਰ ਜ਼ਿਆਦਾ ਖੋਹ ਪਊਗੀ, ਹੋਰ ਜ਼ਿਆਦਾ ਭੁੱਖ ਲੱਗੂਗੀ। ਜੀ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਪਹਿਲਾ ਦਿਲ ਸਾਡਾ ਲਿਵਰ ਹੈ ਜੀ, ਦੂਸਰਾ ਜਿਹੜਾ ਦਿਲ ਆ ਉਹ ਸਾਡਾ ਦਿਲ ਹੈ ਹਾਰਟ, ਠੀਕ ਹੈ ਜੀ। ਪਹਿਲਾ ਅਗਰ ਤੁਹਾਡਾ ਲਿਵਰ ਤੰਦਰੁਸਤ ਹੈ ਤਦੇ ਤੁਹਾਡਾ ਹਾਰਟ ਜਵਾਨ ਰਹਿ ਸਕਦਾ, ਨਹੀਂ ਤੁਹਾਡਾ ਜਿਹੜਾ ਦਿਲ ਹੈ ਉਹ ਤੁਹਾਡੇ ਲਿਵਰ ਨਾਲੋਂ ਵੀ ਪਹਿਲਾਂ ਕਮਜ਼ੋਰ ਹੋ ਜਾਊਗਾ ਅਗਰ ਤੁਹਾਡਾ ਜਿਹੜਾ ਲਿਵਰ ਹੈ, ਜਿਗਰ ਹੈ, ਉਹਦੇ ਵਿੱਚ ਗੰਦਗੀ ਭਰੀ ਗਈ ਹੈ। ਆਯੁਰਵੇਦ ਦੇ ਵਿੱਚ ਇਹਨੂੰ ਯਕ੍ਰਿਤ ਕਿਹਾ ਗਿਆ, ਯਕ੍ਰਿਤ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਜਿਹੜਾ ਤੁਸੀਂ ਅੱਜ ਕੱਲ੍ਹ ਮਾਡਰਨ ਸਾਇੰਸ ਦੇ ਵਿੱਚ ਲਿਵਰ ਕਹਿ ਲਓ ਇਹਨੂੰ। ਅਗਰ ਤੁਹਾਡਾ ਇਹ ਪੁਰਜਾ, ਤੁਹਾਡੀ ਸਰੀਰਕ ਮਸ਼ੀਨਰੀ ਦੇ ਵਿੱਚ ਇਹ ਪੁਰਜਾ ਸਹੀ ਹੈ, ਸਵਸਥ ਹੈ ਤਾਂ ਤੁਹਾਡਾ ਜਿਹੜਾ ਸਰੀਰ ਆ ਉਹ ਕਾਮਯਾਬ ਹੈ, ਨਹੀਂ ਤੁਹਾਡਾ ਸਰੀਰ ਆ ਜਿਹੜਾ ਉਹ ਰੋਗਾਂ ਨਾਲ ਹੌਲੀ ਹੌਲੀ ਜਿਹੜਾ ਭਰਦਾ ਜਾਂਦਾ ਹੈ।
ਜੀ,
ਅਗਰ ਤੁਹਾਡਾ ਲਿਵਰ ਪ੍ਰੋਪਰ ਜਿਹੜਾ ਤੁਹਾਡੇ ਖਾਣੇ ਨੂੰ ਪਚਾ ਰਿਹਾ ਹੈ, ਤੁਹਾਡੇ ਖਾਣੇ ਨੂੰ ਪਚਾ ਕੇ ਤੁਹਾਡੇ ਸਰੀਰ ਨੂੰ ਰਸ ਦੇ ਰਿਹਾ ਉਹਦੇ ਕੱਢ ਕੇ, ਤਾਂ ਤੁਸੀਂ ਕਹਿ ਸਕਦੇ ਹੋ ਵੀ ਅਸੀਂ ਤੰਦਰੁਸਤ ਹੈ। ਅਗਰ ਤੁਹਾਡਾ ਜਿਹੜਾ ਖਾਦਾ ਪੀਤਾ ਖਾਣਾ ਉੱਪਰ ਹੀ ਪਿਆ ਰਹਿੰਦਾ ਹੈ, ਖੱਟੇ ਡਕਾਰ ਆ ਰਹੇ ਨੇ, ਜ਼ਹਿਰ ਬਣ ਕੇ ਗਲੇ 'ਚ ਨੂੰ ਆ ਰਹੀ ਹੈ, ਮੂੰਹ ਦਾ ਸਵਾਦ ਵੀ ਕੌੜਾ ਰਹਿ ਰਿਹਾ ਜਾਂ ਪੈਰਾਂ ਤੇ ਸੋਜ ਆ ਰਹੀ ਹੈ, ਤਾਂ ਸਮਝੋ ਤੁਹਾਡਾ ਜਿਹੜਾ ਲੀਵਰ ਹੈ ਉਹ ਲਗਭਗ 70% ਜਿਹੜਾ ਖਰਾਬ ਵਾਲੇ ਪਾਸੇ ਨੂੰ ਜਾ ਰਿਹਾ। ਅਗਰ ਤੁਹਾਨੂੰ ਇਹ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਜਾਂ ਇਹ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਸੰਕੇਤ ਦਿਖ ਰਹੇ ਨੇ। ਦੇਖੋ ਗੱਲ ਪਤਾ ਕੀ ਹੈ ਜੀ, ਜਿਹੜਾ ਲੀਵਰ ਹੈ ਉਹ ਸਾਡਾ ਜਦੋਂ ਤੁਸੀਂ ਉਹਨੂੰ ਧੱਕਾ ਕਰਦੇ ਹੋ, ਉਹਦੇ ਨਾਲ ਤੁਸੀਂ ਧੱਕਾ ਹੌਲੀ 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 ਕਰਕੇ ਉਹ ਸਹਿੰਦਾ ਜਾਂਦਾ, ਪਰ ਅਖੀਰ ਨੂੰ ਜਦੋਂ ਉਹ ਭਰ ਜਾਂਦਾ, ਫੇਰ ਤੁਸੀਂ ਕਹਿ ਲਓ ਵੀ ਉਬਾਲਾ ਮਾਰਨਾ ਉਹਨੇ ਇੱਕ ਤਰ੍ਹਾਂ ਦਾ, ਪੰਜਾਬੀ 'ਚ ਕਹਿ ਲਓ। ਜਦੋਂ ਚੀਜ਼ ਉਬਾਲਾ ਮਾਰਦੀ ਹੈ ਫਿਰ ਸਾਡੇ ਜਿਹੜੇ ਹੱਥੋਂ ਜਿਹੜੀ ਹੈਗੇ ਸਮੇਂ ਤੋਂ ਬਾਹਰ ਹੋ ਜਾਂਦੀ ਹੈ ਉਹ ਚੀਜ਼। ਜਦ ਕਿ ਹੁਣ ਤੁਸੀਂ ਦੇਖੋ ਵੀ ਅੱਜ ਕੱਲ੍ਹ ਆਪਾਂ ਇੱਕ ਵਰਤ ਰੱਖਣ ਦੀ ਜਿਹੜੀ ਰੀਤ ਹੈ ਉਹ ਹੈਗੀ, ਜਿਹੜੇ ਸਾਡੇ ਗੁਰੂਆਂ ਪੀਰਾਂ ਨੇ ਜਾਂ ਕੁਛ ਨੇ ਵੀ ਕਿਸੇ ਚੰਗੇ ਵਿਦਵਾਨ ਇਸ ਇਨਸਾਨ ਨੇ ਜਿਹੜੀ ਸ਼ੁਰੂ ਕੀਤੀ ਹੈ, ਉਹ ਸਾਡੇ ਲੀਵਰ ਨੂੰ ਡਿਟੌਕਸ ਕਰਨ ਵਾਸਤੇ, ਉਹਦੀ ਸਫਾਈ ਕਰਨ ਵਾਸਤੇ, ਉਹਦੀ ਗੰਦਗੀ ਕੱਢਣ ਵਾਸਤੇ ਉਹਨੂੰ ਆਰਾਮ ਦਿੱਤਾ ਵੀ ਹਾਂ, ਅੱਜ ਦਾ ਦਿਨ ਜਿਹੜਾ ਤੁਸੀਂ ਖਾਣਾ ਨਾ ਖਾਓ ਜਾਂ ਤੁਸੀਂ ਸਿਰਫ ਤਰਲ ਪਦਾਰਥ ਖਾ ਕੇ ਅੱਜ ਦਾ ਦਿਨ ਗੁਜ਼ਾਰਾ ਕਰੋ, ਤਾਂ ਕਿ ਤੁਹਾਡੇ ਲੀਵਰ ਨੂੰ ਜਿਹੜੀ ਤਾਂ ਮਤਲਬ ਇੱਕ ਤਰ੍ਹਾਂ ਦੀ ਕਹਿ ਲਓ ਰੈਸਟ ਮਿਲ ਜਵੇ, ਉਹਨੂੰ ਆਰਾਮ ਮਿਲ ਜਵੇ, ਇਸ ਕਰਕੇ ਉਹ ਸਾਫ਼ ਹੋ ਜਵੇ। ਲੀਵਰ ਇੱਕ ਐਦਾਂ ਦਾ ਅੰਗ ਆ ਤੁਹਾਡੇ ਸਰੀਰ ਦੇ ਵਿੱਚ, ਉਹ ਆਪਣੇ ਆਪ ਸਫਾਈ ਕਰ ਲੈਂਦਾ ਆਪਣੇ ਆਪ ਦੀ। ਪਰ ਜਦੋਂ ਤੁਸੀਂ ਉਹਨੂੰ ਇੱਕ ਤਰ੍ਹਾਂ ਦਾ ਗੰਦਗੀ ਵਾਲਾ ਖਾਣਾ ਦੇਈ ਜਾ ਰਹੇ ਹੋ, ਉਹਨੂੰ ਮੈਦਾ ਖਿਲਾਈ ਜਾ ਰਹੇ ਹੋ, ਉਹਨੂੰ ਖੰਡ ਖਿਲਾਈ ਜਾ ਰਹੇ ਹੋ, ਉਹਨੂੰ ਚਿੱਟਾ ਨਮਕ ਖਿਲਾਈ ਜਾ ਰਹੇ ਹੋ, ਤਾਂ ਉਹ ਤੁਸੀਂ ਕਹਿ ਲਓ ਵੀ ਹੱਦ ਪਾਰ ਜਦੋਂ ਹੋ ਜਾਂਦੀ ਆ, ਫੇਰ ਉਹ ਗਲਤ, ਉਹ ਤੁਸੀਂ ਕਹਿ ਲਓ ਵੀ ਐਸਿਡ ਉਹਦੇ ਵਿੱਚ ਇੰਨਾ ਭਰ ਜਾਂਦਾ, ਲੀਵਰ ਫਿਰ ਫੈਟੀ ਹੋ ਗਿਆ ਤੁਹਾਡਾ, ਲੀਵਰ ਸੋਰਾਇਸਿਸ ਤੱਕ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਲੀਵਰ ਜਿਹੜੇ ਸੋਰਾਇਸਿਸ ਦੇ ਰੋਗੀ ਨੇ, ਤੁਸੀਂ ਕਹਿ ਲਓ ਵੀ ਮਰਦਾਂ ਦੇ ਨਾਲੋਂ ਵੱਧ ਜਿਹੜੀਆਂ ਔਰਤਾਂ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਪਾਈ ਜਾਂਦੀ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਚਟਪਟਾ ਖਾਣਾ, ਮੈਦਾ ਖਾਣਾ ਸਭ ਤੋਂ ਵੱਧ ਪਸੰਦ ਹੈ, ਇਸ ਕਰਕੇ ਸਮੱਸਿਆ ਜਿਹੜੀ ਜ਼ਿਆਦਾ ਵੱਧਦੀ ਜਾਂਦੀ ਹੈ। ਪਰ ਦੇਖੋ, ਜਿਹੜਾ ਬੰਦਾ ਫੈਟੀ ਲੀਵਰ ਨੂੰ ਸੀਰੀਅਸ ਨਹੀਂ ਲੈਂਦਾ, ਤੁਸੀਂ ਇਹ ਦੇਖੋ ਉਹਦੇ ਹਾਲਾਤ ਵੀ ਕਿੰਨੇ ਮਾੜੇ ਆ। ਸਵੇਰੇ ਉੱਠ ਕੇ ਉਹਨੇ ਕੈਪਸੂਲ ਖਾਧੇ ਤੋਂ ਬਿਨਾਂ ਰੋਟੀ ਨਹੀਂ ਖਾ ਸਕਦਾ ਉਹ ਬੰਦਾ। ਤੁਸੀਂ ਦੇਖੋ, ਜਿਹੜਾ ਬੰਦਾ ਖਾਣਾ ਖਾਣ ਲਈ ਦਵਾਈਆਂ ਖਾ ਰਿਹਾ, ਖਾਣਾ ਖਾਣ ਲਈ ਦਵਾਈਆਂ ਖਾ ਰਿਹਾ, ਤੁਸੀਂ ਇਹ ਦੇਖੋ ਵੀ ਉਹ ਬੰਦਾ ਕਿੰਨਾ ਕੁ ਦੁਖੀ ਹੋਊਗਾ। ਜਿਹੜੇ ਬੰਦੇ ਨੇ ਖਾਣਾ ਖਾਣ ਤੋਂ ਪਹਿਲਾਂ ਦਵਾਈ ਖਾਣੀ ਹੈ, ਫਿਰ ਖਾਣਾ ਖਾ ਕੇ ਉਹਨੂੰ ਪਚਾਉਣ ਦੀ ਦਵਾਈ ਖਾਣੀ ਹੈ, ਫਿਰ ਉਸ ਤੋਂ ਬਾਅਦ ਖਾਣੇ ਨੂੰ, ਖਾਧੇ ਹੋਏ ਨੂੰ, ਅੰਨ ਨੂੰ ਬਾਹਰ ਕੱਢਣ ਦੀ ਦਵਾਈ, ਕਬਜ਼ਾਂ ਦੀ ਦਵਾਈ ਖਾਣੀ ਹੈ, ਦੂਏ ਦਿਨ ਫੇਰ ਉੱਠ ਕੇ ਉਹੀ ਰੁਟੀਨ ਹੈ। ਉਹ ਬੰਦੇ ਦੀ ਜ਼ਿੰਦਗੀ ਤੁਸੀਂ ਇਹ ਕਹਿ ਲਓ ਵੀ ਮੈਂ ਤਾਂ ਉਸ ਜ਼ਿੰਦਗੀ ਨੂੰ ਜ਼ਿੰਦਗੀ ਉਹ ਨਹੀਂ ਮੰਨਦਾ। ਤੁਸੀਂ ਉਹ ਕਹਿ ਲਓ ਵੀ ਉਹ ਤਾਂ ਇੱਕ ਰੂੜੀ ਦਾ ਢੇਰ ਹੈ ਜਿਹੜਾ, ਹਾਂ ਵੀ ਜਿਹੜਾ ਜਾਂਦਾ ਜੀ ਕਰਦਾ ਕੋਈ ਲਿਫਾਫਾ ਸਿੱਟ ਗਿਆ, ਜੀ ਕਰਦਾ ਕੋਈ ਗੰਦ ਸਿੱਟ ਗਿਆ ਉੱਥੇ, ਉਹ ਜ਼ਿੰਦਗੀ ਆ। ਉਹ ਜ਼ਿੰਦਗੀ ਜ਼ਿੰਦਗੀ ਨਹੀਂ। ਜਿਹੜਾ ਤੁਸੀਂ ਦਵਾਈਆਂ ਖਾ ਖਾ ਕੇ ਆਪਣੇ ਲੀਵਰ ਨੂੰ ਚਰਾ ਰਹੇ ਹੋ ਜਾਂ ਲੀਵਰ ਦਵਾਈਆਂ ਖਾ ਕੇ ਤੁਹਾਡਾ ਪੇਟ ਦਾ ਜਿਹੜਾ ਗੁਜ਼ਾਰਾ ਹੋ ਰਿਹਾ, ਉਹ ਤੁਹਾਡੀ ਜ਼ਿੰਦਗੀ ਨਹੀਂ। ਉਹ ਇੱਕ ਤੁਸੀਂ ਕਹਿ ਲਓ ਵੀ ਆਪਾਂ ਇੱਥੇ ਹੀ ਜਿਹੜਾ ਦੁਨੀਆ ਪਰੋਂ ਨਰਕ ਭੋਗ ਰਹੇ ਹਾਂ ਇੱਕ ਤਰ੍ਹਾਂ ਦਾ। ਜਿਹੜਾ ਬੰਦਾ ਆਪਣੇ ਸਿਹਤ ਪੱਖੋਂ ਠੀਕ ਨਹੀਂ ਹੈਗਾ, ਆਪਣਾ ਜਿਹੜੇ ਬੰਦੇ ਦਾ ਪੇਟ ਠੀਕ ਨਹੀਂ ਹੈਗਾ, ਤਾਂ ਉਹ ਇੱਕ ਤਰ੍ਹਾਂ ਦਾ ਕਹਿ ਲਓ ਵੀ ਇੱਥੇ ਦੁਨੀਆਦਾਰੀ ਤੇ ਹੀ ਨਰਕ ਹੈ, ਅੱਗੇ ਜਾ ਕੇ ਕੁਝ ਨਹੀਂ ਹੈਗਾ ਉਸ ਚੀਜ਼ ਦਾ। ਮੈਂ ਤਾਂ ਇਹ ਚੀਜ਼ ਮੰਨਦਾ ਹੁੰਦਾ ਜੀ। ਉਹ ਕਾਰਨ ਇਹ ਹੈ ਜੀ, 100 ਦੇ ਵਿੱਚੋਂ 99 ਲੋਕ ਅੱਜ ਕੱਲ੍ਹ ਟੈਨਸ਼ਨ 'ਚ ਨੇ, ਠੀਕ ਹੈ ਜੀ। ਹਰੇਕ ਬੰਦਾ ਕਹਿੰਦਾ ਇਹ ਪੈਸਾ ਘੱਟ ਹੈ, ਜਾਂ ਹਰੇਕ ਬੰਦਾ ਕਹਿੰਦਾ ਅੱਜ ਕੰਮ ਘੱਟ ਹੈ, ਜਾਂ ਹਰੇਕ ਬੰਦਾ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ। ਇਹ ਕਾਰਨ ਸਭ ਤੋਂ ਜ਼ਿਆਦਾ ਤੁਹਾਡੇ ਖਾਣ ਪੀਣ ਦੇ ਨਾਲੋਂ ਜ਼ਿਆਦਾ ਤੁਹਾਡੇ ਲੀਵਰ ਨੂੰ ਖਰਾਬ ਕਰਨ ਵਾਲਾ ਤੁਹਾਡਾ ਦਿਮਾਗੀ ਬੋਝ ਹੈ, ਤੁਹਾਡੀ ਦਿਮਾਗ ਦੀ ਟੈਨਸ਼ਨ ਹੈ, ਤੁਹਾਡੇ ਦਿਮਾਗ ਦਾ ਹਰ ਵੇਲੇ ਜਿਹੜਾ ਭਾਰਾਪਨ ਰਹਿਣਾ, ਉਹ ਸਭ ਤੋਂ ਵੱਧ ਤੁਹਾਡੇ ਲੀਵਰ ਨੂੰ ਤੇ ਦੂਜਾ ਨੰਬਰ ਤੁਹਾਡੇ ਗੁਰਦਿਆਂ ਨੂੰ ਤੇ ਤੀਜਾ ਨੰਬਰ ਤੁਹਾਡੇ ਹਾਰਟ ਨੂੰ ਜਾ ਕੇ ਫਿਰ ਖਰਾਬ ਕਰਦਾ। ਤਾਂ ਕਿ ਜਿਹੜਾ ਸਭ ਤੋਂ ਵੱਧ ਸਾਡੇ ਸਰੀਰ ਦੇ ਵਿੱਚ ਸਭ ਤੋਂ ਵੱਧ ਸਾਨੂੰ ਜਿੰਨਾ ਤੁਸੀਂ ਰਿਲੈਕਸ ਰਹੋਗੇ, ਉਨਾ ਤੁਹਾਡਾ ਤੰਦਰੁਸਤ ਜਿਹੜਾ ਲੀਵਰ ਰਹਿੰਦਾ, ਉਹ ਫਿਰ ਬਿਮਾਰੀਆਂ ਨੂੰ ਜਿਹੜਾ ਉਨਾ ਹੀ ਸਾਡੇ ਸਰੀਰ ਨੂੰ ਬਚਾ ਕੇ ਰੱਖਦਾ। ਜਿੰਨਾ ਕੁ ਤੁਸੀਂ ਆਪਣੇ ਦਿਮਾਗ ਦੇ ਵਿੱਚ ਘਾਤਕ ਵਿਚਾਰ ਭਰਦੇ ਹੋ, ਉਨਾ ਹੀ ਸਾਡਾ ਜਿਹੜਾ ਲੀਵਰ ਹੈ ਉਹ ਦੂਸ਼ਿਤ ਹੁੰਦਾ ਜਾਂਦਾ, ਉੱਥੋਂ ਫਿਰ ਜਿਹੜੀਆਂ ਬਿਮਾਰੀਆਂ, ਗੰਭੀਰ ਬਿਮਾਰੀਆਂ ਉੱਠਦੀਆਂ ਨੇ। ਦੇਖੋ, ਆਪਾਂ ਗੱਲ ਕੀ ਕੀਤੀ ਹੈ ਪਹਿਲਾਂ ਵੀ ਸਾਡੀ ਬਾਡੀ ਨੂੰ, ਸਾਡੇ ਸਰੀਰ ਨੂੰ, ਕਾਇਆ ਨੂੰ ਚਲਾਉਣ ਵਾਲਾ ਕੌਣ ਹੈ? ਯਕ੍ਰਿਤ, ਲੀਵਰ, ਠੀਕ ਹੈ ਜੀ, ਜਿਗਰ। ਜਦੋਂ ਸਾਡੇ ਲੀਵਰ ਨੂੰ ਚਲਾਉਣ ਵਾਲੀ ਚੀਜ਼ ਖਰਾਬ ਹੋ ਗਈ ਤਾਂ ਸਮਝੋ ਸਾਰੇ ਸਰੀਰ ਦਾ ਜਿਹੜਾ ਢਾਂਚਾ ਹੀ ਹਿੱਲ ਜਾਣਾ ਹੈ। ਤੁਸੀਂ ਗੱਡੀ ਦੇ ਫਿਲਟਰ ਦੇ ਵਿੱਚ ਤੁਸੀਂ ਕਹਿ ਲਓ ਕਚਰਾ ਆ ਜਾਵੇ ਤਾਂ ਪੂਰੀ ਗੱਡੀ ਨੂੰ ਖੜਾ ਕੇ ਰੱਖ ਦਿੰਦਾ, ਖੜਾਉਂਦਾ ਕਿ ਨਹੀਂ?
ਬਿਲਕੁਲ ਖੜਾਉਂਦਾ।
ਸੇਮ ਉਹੀ ਕੰਮ ਹੈ, ਸਾਡੀ ਬਾਡੀ ਦਾ ਇਹ ਫਿਲਟਰ ਹੈ। ਅਗਰ ਬਾਡੀ ਦਾ ਮੇਨ ਪੁਰਜਾ ਜਿਹੜਾ ਖਰਾਬ ਹੋ ਗਿਆ ਤਾਂ ਤੁਸੀਂ ਕਹਿ ਲਓ ਵੀ ਜਦੋਂ ਉਹ ਐਸਿਡ ਭਰ ਗਿਆ ਉਹਦੇ ਵਿੱਚ, ਜੋੜਾਂ 'ਚ ਦਰਦ, ਜਦੋਂ ਉਹਦੇ 'ਚ ਗਰਮੀ ਭਰ ਗਈ ਤਾਂ ਸਰੀਰ ਦੀ ਭੁੱਖ ਜਿਹੜੀ ਪਾਚਨ ਕਿਰਿਆ ਉਹ ਮਰ ਗਈ ਸਮਝੋ। ਜਦੋਂ ਉਹ 'ਚ ਖੁਸ਼ਕੀ ਭਰ ਗਈ ਤਾਂ ਸਮਝੋ ਤੁਹਾਨੂੰ ਕਬਜ਼ ਹੋ ਗਈ। ਜਦੋਂ ਉਹਦੇ 'ਚ ਨਜਾਇਜ਼ ਗਰਮੀ ਭਰ ਗਈ ਤਾਂ ਸਮਝੋ ਤੁਹਾਡਾ ਦਿਮਾਗ ਜਿਹੜਾ ਨੀਂਦ ਉਹ ਉੱਡ ਗਈ। ਗੱਲ ਇਹ ਆ ਵੀ ਤੁਹਾਡੇ ਲੀਵਰ ਦੇਖਣਾ ਪੈਣਾ ਵੀ ਲੀਵਰ ਤੁਹਾਡਾ ਕਿੰਨਾ ਕੁ ਸਵਸਥ ਹੈ, ਉਨਾ ਹੀ ਤੁਹਾਡਾ ਸਰੀਰ ਜਿਹੜਾ ਤੰਦਰੁਸਤ, ਕਾਇਆ ਜਿਹੜੀ ਤੁਹਾਡੀ ਨਿਰੋਗੀ ਰਹਿ ਸਕਦੀ ਹੈ। ਲੋਕਾਂ ਨੂੰ ਸਮੱਸਿਆਵਾਂ ਆਉਂਦੀ ਹੈ। ਹੁਣ ਤੁਸੀਂ ਦੇਖੋ, ਜਿਹੜੇ ਬੰਦੇ ਦਾ ਲੀਵਰ ਫੈਟੀ ਹੋਇਆ ਹੋਇਆ, ਖੁਸ਼ਕ ਹੋਇਆ ਹੋਇਆ, ਉਹਨੂੰ ਕੀ ਕਰੂ? ਉਹਨੂੰ ਵੀ ਭੁੱਖ ਵੱਧ ਲੱਗ ਸਕਦੀ ਹੈ। ਉਹ ਕਿਉਂ? ਕਿਉਂਕਿ ਜਦੋਂ ਤੁਸੀਂ ਦੇਖੋ ਖਾਣਾ ਦੇਣਾ, ਤੁਹਾਡਾ ਲੀਵਰ ਰੈਸਟ ਦੇ ਵਿੱਚ ਪਿਆ, ਉਹ ਕੋਈ ਕੰਮ ਨਹੀਂ ਕਰ ਰਿਹਾ, ਉਹਨੂੰ ਖਾਣਾ ਖਾਦੇ ਪੀਤੇ ਦਾ ਉਹਨੂੰ ਕੋਈ ਅਸਰ ਨਹੀਂ ਹੈਗਾ। ਉਹ ਤੁਹਾਡਾ ਖਾਣਾ ਅੱਗੇ ਪਾਸ ਹੋ ਗਿਆ ਕਿਉਂਕਿ ਉਹਨੇ ਜੂਸ ਕੱਢਣਾ ਹੀ ਨਹੀਂ, ਕਿਉਂਕਿ ਸੁੱਤਾ ਪਿਆ ਇੱਕ ਤਰ੍ਹਾਂ ਦਾ ਉਹ। ਜਦੋਂ ਉਹਨੇ ਜੂਸ ਕੱਢਣਾ ਹੀ ਨਹੀਂ, ਖਾਣਾ ਤੁਹਾਡਾ ਪਾਰ ਹੋ ਗਿਆ ਅੱਗੇ, ਤੁਹਾਨੂੰ ਹੋਰ ਜ਼ਿਆਦਾ ਖੋਹ ਪਊਗੀ, ਹੋਰ ਜ਼ਿਆਦਾ ਭੁੱਖ ਲੱਗੂਗੀ, ਕਿਉਂਕਿ ਉਹ ਕੰਮ ਤਾਂ ਕਰੇ ਨਹੀਂ ਰਿਹਾ। ਠੀਕ ਹੈ ਜੀ। ਇਸ ਤਰ੍ਹਾਂ ਇਸ ਕਰਕੇ ਉਹ ਸਾਡੇ ਜਿਹੜੀ ਸਰੀਰ ਨੂੰ ਖੋਹ ਪਾਉਂਦਾ, ਇੱਕ ਤਰ੍ਹਾਂ ਦਾ ਖੋਹੀ ਕਹਿ ਦਿੰਦੇ ਆ ਵੀ ਇੱਥੋਂ ਖੋਹ ਪੈਂਦੀ ਆ ਵੀ ਹਾਂ ਵੀ ਬਾਰ-ਬਾਰ ਖਾਣਾ, ਵੀ ਜਿਵੇਂ ਚੂਹੇ ਲੜਦੇ ਹੁੰਦੇ ਆ, ਚੂਹੇ ਟੱਕਰਾਂ ਮਾਰਦੇ ਆ ਢਿੱਡ 'ਚ, ਐਦਾਂ ਬਹੁਤ ਸਾਨੂੰ ਮਰੀਜ਼ ਕਹਿੰਦੇ ਨੇ ਆ ਕੇ। ਉਹ ਇਹ ਕਾਰਨ ਆ ਮੇਨ ਵੀ ਜਦੋਂ ਤੁਹਾਡਾ ਲੀਵਰ ਜਿਹੜਾ ਕੰਮ ਕਰੂਗਾ, ਉਹਦੇ ਕੋਲ ਖਾਣਾ ਪਚਾਉਣ ਨੂੰ ਟਾਈਮ ਹੋਊਗਾ, ਕੰਮ ਹੋਊਗਾ ਉਹਦੇ ਕੋਲ ਕਰਨ ਨੂੰ, ਤਾਂ ਉਹ ਟਾਈਮ ਸਮੇਂ ਸਿਰ ਭੁੱਖ ਲਾਊਗਾ, ਨਾ ਕਿ ਤੁਹਾਨੂੰ ਖੋਹ ਪਾਊਗਾ। ਇਹ ਹੈ ਉਹਨਾਂ ਦਾ ਨਾਲ ਅਮਾਸ਼ਾ ਜਿਹੜਾ ਤੁਹਾਡਾ ਆਪਾਂ ਕਹਿ ਦਿੰਦੇ ਆ ਪੇਟ ਹੈ, ਸਟਮਕ ਹੈ, ਉਹ ਖੁਸ਼ਕ ਹੋ ਗਿਆ ਉਹਨਾਂ ਦਾ ਅੰਦਰੋਂ। ਜਦੋਂ ਉਹ ਖੁਸ਼ਕ ਹੋ ਗਿਆ, ਤੁਸੀਂ ਇਹ ਕਹਿ ਲਓ ਵੀ ਜਠਰ ਅਗਨੀ ਮਰਗੀ, ਜਿਹੜੀ ਜਠਰ ਅਗਨੀ ਬੁਝੀ ਪਈ ਆ ਅੰਦਰ, ਉਹ ਫੇਰ ਉਹਦੇ ਕਰਕੇ ਲੱਗਦਾ ਵੀ ਹਾਂ ਜਦੋਂ ਉਸ ਪਚਾਉਣ ਨੂੰ ਜਿਹੜੀ ਅੱਗੇ ਨਹੀਂ ਹੈਗੀ ਅੰਦਰ, ਉਸ ਨੂੰ ਹਜਮ ਕਰਨ ਵਾਸਤੇ, ਉਸ ਕਰਕੇ ਜਿਹੜਾ ਹੈਗਾ ਉਹ ਇੱਕੋ ਦਮ ਪੇਟ ਜਿਹੜਾ ਫੁੱਲ ਜਾਂਦਾ। ਤੁਸੀਂ ਅੱਧੀ ਰੋਟੀ ਖਾ ਲਓ, ਉਹਦੇ ਨਾਲ ਵੀ ਪੇਟ ਜਿਹੜਾ ਫਟਣ ਨੂੰ ਆ ਜਾਂਦਾ। ਇਹ ਦੇਖੋ ਜੀ, ਅੱਜ ਕੱਲ੍ਹ ਦੀ ਜਿਹੜੀ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਉਹ ਇੱਕ ਤਰ੍ਹਾਂ ਦੀ ਤਬਾਹੀ ਦੇ ਰਾਹ ਤੇ ਚੱਲ ਰਹੀ ਹੈ, ਕਿਉਂਕਿ ਉਹਨਾਂ ਨੂੰ ਸਾਰਾ ਦਿਨ ਸਿਰਫ ਰੱਜ ਕੇ ਖਾਣ ਨੂੰ ਰੋਟੀ ਚਾਹੀਦੀ ਹੈ, ਚੱਲਣ ਨੂੰ ਉਹਨਾਂ ਨੂੰ ਇੱਕ ਵੀ ਕਦਮ ਨਾ ਤੋਰਿਆ ਜਾਵੇ ਤਾਂ ਉਸ ਵਿੱਚ ਸਭ ਤੋਂ ਵਧੀਆ। ਜਦੋਂ ਬੰਦਾ ਖਾਣਾ ਖਾ ਕੇ, ਮੋਟੇ ਪਕਵਾਨ, ਹੈਵੀ ਪਕਵਾਨ ਖਾ ਕੇ ਬੈੱਡ ਤੇ ਪਊਗਾ ਤਾਂ ਤੁਸੀਂ ਇਹ ਕਹਿ ਲਓ ਵੀ ਉਹ ਆਪਣੇ ਸਰੀਰ ਨੂੰ ਤਬਾਹੀ ਵੱਲ ਲੈ ਕੇ ਜਾ ਰਿਹਾ ਹੈ। ਜਦੋਂ ਤੁਹਾਡਾ ਅੰਦਰ ਸਰੀਰ ਗਰਮੀ ਨਾਲ ਭਰ ਗਿਆ ਤਾਂ ਸਭ ਤੋਂ ਵੱਧ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋਵੋਗੇ। ਡਿਪਰੈਸ਼ਨ ਦੇ ਸ਼ਿਕਾਰ ਹੋਗੇ ਤਾਂ ਸਮਝੋ ਤੁਹਾਡਾ ਜਿਹੜਾ ਸਰੀਰ ਹੈ ਉਹ ਤਬਾਹੀ ਵੱਲ ਚਲੇ ਗਿਆ ਜੀ। ਜਦੋਂ ਦੇਖੋ ਜੀ ਲੀਵਰ ਫੇਲੀਅਰ ਹੋ ਜਾਂਦਾ ਨਾ, ਡਾਕਟਰ ਪਤਾ ਕੀ ਕਹਿੰਦਾ ਵੀ ਲਗਭਗ 50 ਲੱਖ ਦਾ ਖਰਚਾ ਆਊਗਾ, ਤਾਂ ਉਹਦੇ ਵਿੱਚ ਵੀ ਸਾਡੀ ਗਰੰਟੀ ਨਹੀਂ, ਡਾਕਟਰ ਇਹ ਕਹਿੰਦਾ।
ਬਿਲਕੁਲ ਕਹਿੰਦੇ ਨੇ ਜੀ।
ਤੇ ਤੁਸੀਂ ਇਹ ਦੇਖੋ ਵੀ ਉਹ ਇੱਕ ਤਾਂ ਹੈ ਕਿੱਡਾ ਬੜਾ ਜਿਹੜਾ ਰਿਸਕ ਹੈ ਬਾਡੀ ਲਈ, ਤੇ ਦੂਜਾ ਬੰਦੇ ਦੀ ਸਾਰੀ ਸਾਰੀ ਜ਼ਿੰਦਗੀ ਦੀ ਕਮਾਈ ਜਾਂਦੀ ਹੈ। ਗੱਲ ਇਹ ਆ ਵੀ ਸਾਡੀ ਨਾ ਅਸੀਂ ਜਿਹੜੀ ਸਮਝ ਹੈ ਉਹ ਬਹੁਤ ਬਾਹਰ ਹੋ ਗਈ। ਜਦੋਂ ਅਸੀਂ ਨੈਚੁਰਲ ਚੀਜ਼ਾਂ ਦੀਆਂ ਗੱਲਾਂ ਕਰਦੇ ਹਾਂ ਤਾਂ ਲੋਕਾਂ ਦੇ ਉੱਥੇ ਵੀ ਸਵਾਲ ਹੋ ਜਾਂਦੇ ਨੇ ਵੀ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ, ਇਹਦਾ ਕੁਝ ਨਹੀਂ, ਕਿਉਂਕਿ ਅਸੀਂ ਜਿਹੜਾ ਆਪਣਾ ਪਿਛੋਕੜ ਹੈ ਉਹ ਭੁੱਲ ਚੁੱਕੇ ਹਾਂ।
ਹੂੰ
ਜਿਹੜੇ ਅਸੀਂ ਆਪਣੇ ਦਾਦੇ ਪੜਦਾਦਿਆਂ ਨੂੰ ਉਹ ਅਸੀਂ ਭੁੱਲ ਚੁੱਕੇ ਹਾਂ। ਇਸ ਕਰਕੇ ਜਿਹੜੇ ਸਾਡੇ ਸਰੀਰ ਹੈ ਉਹ ਬਿਮਾਰੀਆਂ ਦੇ ਵੱਲ ਵੱਧ ਜਿਹੜੇ ਹੈਗੇ ਆ ਧੱਕੇ ਜਾ ਰਹੇ ਆ ਜਾਂ ਜਾ ਰਹੇ ਆ, ਜਾਂ ਅਸੀਂ ਆਪ ਉਹਨਾਂ ਨੂੰ ਧਕੇਲ ਰਹੇ ਆ। ਇਹ ਮੇਨ ਬਹੁਤ ਵੱਡੀ ਸਮੱਸਿਆ।
ਹੂੰ ਹੂੰ
ਹੁਣ ਆਪਾਂ ਅੱਜ ਦੱਸਣ ਜਾ ਰਹੇ ਹਾਂ, ਸਿਰਫ 5 ਰੁਪਏ ਦਾ ਨੁਕਤਾ ਹੈ। ਤੁਸੀਂ ਇਹ ਕਹਿ ਲਓ ਵੀ ਜਿਹੜਾ ਤੁਹਾਡੇ ਲੀਵਰ ਨੂੰ, ਤੁਹਾਡੇ ਫੈਟੀ ਲੀਵਰ ਨੂੰ, ਤੁਹਾਡੇ ਤੇਜ਼ਾਬ ਨੂੰ, ਤੁਹਾਡੇ ਲੀਵਰ ਦੀ ਖੁਸ਼ਕੀ ਨੂੰ, ਤੁਹਾਡੇ ਲੀਵਰ ਦੀ ਗਰਮੀ ਨੂੰ ਧੋ ਕੇ ਰੱਖ ਦੂਗਾ।
ਹੂੰ
ਤੁਸੀਂ ਇੱਕ ਹਫ਼ਤੇ ਦੇ ਵਿੱਚ ਇਹ ਢਿੱਡ ਪਰ ਹੱਥ ਫੇਰ ਕੇ ਇਹ ਕਹੋਗੇ ਵੀ ਇਹ ਪਿਛਲੇ ਸਾਲ ਵਾਲਾ ਹੀ ਢਿੱਡ ਸੀ ਜਾਂ ਪਿਛਲੇ ਮਹੀਨੇ ਵਾਲਾ ਹੀ ਢਿੱਡ ਸੀ ਜਾਂ ਪਿਛਲੇ ਹਫ਼ਤੇ ਵਾਲਾ ਹੀ ਢਿੱਡ ਸੀ।
ਅੱਛਾ।
ਇੱਕ ਹਫ਼ਤੇ ਦੇ ਵਿੱਚ ਇੰਨਾ ਕੁ ਜ਼ਿਆਦਾ ਹਲਕਾ ਕਰ ਦੂਗਾ। ਪਰ ਬੰਦੇ ਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ ਸਵੇਰੇ ਉੱਠ ਕੇ, ਪਰ ਆਪਾਂ ਆਪਣੇ ਸਰੀਰ ਲਈ ਕਰਨੀ ਹੈ, ਕਿਸੇ ਵਾਸਤੇ ਨਹੀਂ।
ਜੀ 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 ਜੀ
ਆਓ ਤੁਹਾਨੂੰ ਦੱਸਦੇ ਹਾਂ ਜੀ। ਤੁਸੀਂ ਆਪਣੇ ਘਰ ਹਰ ਬੰਦੇ ਦੇ ਘਰ ਨਾਰਮਲ ਜੂਸਰ ਗ੍ਰਾਈਂਡਰ ਹੈਗਾ।
ਜੀ।
ਇਹਦੇ ਲਗਭਗ ਤੁਸੀਂ ਪੁਦੀਨੇ ਦੇ 20 ਕੁ ਪੱਤੇ ਤੁਸੀਂ ਤੋੜ ਕੇ ਡੰਡੀਆਂ ਸਮੇਤ।
ਡੰਡੀਆਂ ਸਮੇਤ ਜੀ।
ਅਸਲੀ ਜੜ ਜਿਹੜੀ ਅਸਲੀ ਅਸਰ ਤਾਂ ਜਿਹੜੇ ਡੰਡੀਆਂ ਦੇ ਵਿੱਚ ਹੈ, ਕਿਉਂਕਿ ਥੱਲੇ ਥੱਲੇ ਦੇਖੋ ਅਸਲੀ ਜਿਹੜਾ ਫੁੱਲ ਹੈ ਉਹ ਉੱਪਰ ਜਾ ਕੇ ਬੇਸ਼ੱਕ ਖਿੜਦਾ, ਪਰ ਉਹਨੂੰ ਜਿਹੜੀ ਖੁਰਾਕ ਜਾਂਦੀ ਹੈ ਉਹ ਤਾਂ ਉਹਦਾ ਡੰਡੀ ਦੇ ਥਰੂ ਹੀ ਜਾਂਦੀ ਹੈ।
ਅੱਛਾ। ਹੂੰ ਹੂੰ ਠੀਕ ਹੈ।
ਤੁਸੀਂ ਇਹ ਦੇਖੋ ਵੀ ਪੱਤੇ ਦੇ ਵਿੱਚ ਜਿਹੜੀ ਡੰਡੀ ਦੇ ਵਿੱਚ ਕਿੰਨੀ ਤਾਕਤ ਹੋਊਗੀ ਫਿਰ, ਹਨਾ?
ਕਿਆ ਬਾਤ ਹੈ।
ਠੀਕ ਹੈ ਜੀ।
ਜੀ ਜੀ ਜੀ
ਇਹ ਤੁਸੀਂ 15-20 ਕੁ ਪੱਤੇ ਇਹਦੇ ਤੋੜ ਕੇ ਪਾਉਣੇ ਆ। ਇੰਨੇ ਹੀ ਤੁਸੀਂ 15-20 ਕੁ ਲੈਣੇ ਆ ਆਪਣੇ ਧਨੀਏ ਦੇ, ਹਰਾ ਧਨੀਆ ਹੁਣ ਅੱਜ ਕੱਲ੍ਹ ਤਾਂ ਲਗਭਗ ਸਾਰਾ ਸਾਲੇ ਮਿਲੀ ਜਾਂਦਾ। ਸਣੇ ਡੰਡੀਆਂ ਤੋੜਨਾ ਤੁਸੀਂ।
ਜੀ ਜੀ।
ਅੱਜ ਦੇ ਸਮੇਂ ਦੇ ਵਿੱਚ ਆਪਾਂ ਚੰਗੀ ਚੀਜ਼ ਨੂੰ ਬਾਹਰ ਸੁੱਟਦੇ ਹਾਂ ਔਰ ਮੰਦੀ ਚੀਜ਼ ਨੂੰ ਅਸੀਂ ਖਾਂਦੇ ਹਾਂ। ਇਹ ਸਮੇਂ ਅੱਜ ਦੇ ਸਮੇਂ ਦੀ ਅਸਲੀਅਤ ਹੈ।
ਅੱਛਾ। <laughs> ਅੱਛਾ।
ਗਲੋ ਵੇਲ ਹੈ ਜੀ ਇਹ, ਠੀਕ ਹੈ ਜੀ। ਇਹਨੂੰ ਕੌੜੀ ਵੇਲ ਕਹਿ ਲਓ, ਹੁੰਦੀ ਥੋੜ੍ਹੀ ਜਿਹੀ ਖਾਣ ਨੂੰ ਕੌੜੀ ਹੈ।
ਹੂੰ।
ਇਹਦੇ ਲਗਭਗ ਤੁਸੀਂ 3-3 ਇੰਚ ਦੇ 3-4 ਕੁ ਟੁਕੜੇ ਤੁਸੀਂ ਇਹਦੇ ਪਾਉਣੇ ਆ।
ਠੀਕ ਹੈ ਜੀ।
4 ਕੁ ਟੁਕੜੇ ਪਾ ਕੇ ਜੀ ਇਹ ਤੁਸੀਂ ਮਿਕਸੀ 'ਚ ਪਾਣੀ ਪਾ ਕੇ ਇਹਨੂੰ ਗ੍ਰਾਈਂਡ ਕਰ ਦੇਣਾ।
ਠੀਕ ਹੈ।
ਗ੍ਰਾਈਂਡ ਕਰਕੇ ਇਹਦਾ ਇੱਕ ਤਰ੍ਹਾਂ ਦਾ ਜੂਸ ਬਣ ਗਿਆ।
ਅੱਛਾ, ਕਿਆ ਬਾਤ ਹੈ।
ਇਹ ਜੂਸ ਹੋ ਗਿਆ ਜੀ ਸਾਡੇ ਲੀਵਰ ਵਾਸਤੇ ਤਿਆਰ।
ਅੱਛਾ ਜੀ।
ਅਸੀਂ ਅੱਧ ਰਿੜਕਾ ਜਿਹਾ ਕਰ ਲੈਣਾ ਇਹਨੂੰ, ਤਾਂ ਕਿ ਸਾਡੇ ਜਿਹੜਾ ਸਰੀਰ ਨੂੰ ਆ ਉਹ ਫਾਈਬਰ ਵੀ ਪੂਰਾ ਮਿਲੇ।
ਠੀਕ ਹੈ ਜੀ।
ਨਹੀਂ ਨਹੀਂ ਨਹੀਂ, ਪੁਣ ਕੇ ਤਾਂ ਫਿਰ ਵਿੱਚ ਕੁਝ ਰਿਹਾ ਹੀ ਨਹੀਂ, ਕਿਉਂਕਿ ਅਸਲ ਤਾਂ ਜਿਹੜੀ ਅਸਰ ਫਾਈਬਰ ਹੈ ਉਹ ਤਾਂ ਅਸੀਂ ਅੰਦਰ ਲੈ ਕੇ ਜਾਣੀ ਹੈ।
ਠੀਕ ਹੈ
ਇਹ ਦੇਖੋ, ਇਹ ਬਣ ਗਿਆ ਸਾਡਾ ਜੂਸ। ਹੁਣ ਆਪਾਂ ਨੇ ਕਰਨਾ ਕੀ ਹੈ, ਬਾਜ਼ਾਰ ਦੇ ਵਿੱਚੋਂ ਵਧੀਆ ਕੰਪਨੀ ਦਾ ਤੁਸੀਂ ਸੇਬ ਦਾ ਸਿਰਕਾ, ਜਿਹਨੂੰ ਐਪਲ ਵਿਨੇਗਰ ਕਹਿ ਦਿੰਦੇ ਆ, ਐਪਲ ਸਿਡਰ ਕਹਿ ਲਓ ਜੀ ਉਹਨੂੰ, ਤੁਸੀਂ ਇੱਕ ਚਮਚ ਤੁਸੀਂ ਇਹਦੇ ਵਿੱਚ ਇਹ ਐਡ ਕਰ ਦੇਣਾ, ਠੀਕ ਹੈ ਜੀ।
ਜੀ। ਹੂੰ ਹੂੰ ਠੀਕ ਹੈ ਜੀ।
ਇਹ ਤੁਸੀਂ ਫਿਰ ਕਹਿ ਲਓ ਵੀ ਖਾਲੀ ਪੇਟ ਪੀਣਾ ਤੇ 2 ਘੰਟੇ ਕੁਛ ਨਹੀਂ ਖਾਣਾ ਪੀਣਾ, ਫਿਰ 2 ਘੰਟੇ ਪਾਣੀ ਉਹ ਪੀ ਜਾਣਾ।
ਹੂੰ।
ਔਰ ਤੁਸੀਂ ਇਹ ਦੇਖ ਲਓ ਵੀ ਲਗਭਗ ਤੁਸੀਂ ਦੂਜਾ ਘੁੱਟ ਭਰਦੀ ਸਾਰ ਤੁਹਾਨੂੰ ਹੜਕਾਰ ਆ ਜਾਊਗਾ।
ਅੱਛਾ। ਠੀਕ ਹੈ।
ਐਡੀ ਕਮਾਲ ਦੀ ਚੀਜ਼ ਆ। ਇਹਨੂੰ ਪੀਣਾ ਤੁਸੀਂ ਖਾਲੀ ਪੇਟ।
ਤੇ ਤੁਸੀਂ ਇਹ ਦੇਖੋ ਵੀ ਜਿਹੜੇ ਬੰਦੇ ਨੂੰ ਭੁੱਖ ਨਹੀਂ ਲੱਗਦੀ, ਐਸਿਡ ਬਣਦਾ, ਤੇਜ਼ਾਬ ਬਣਦਾ, ਭਰਿਆ ਪੇਟ ਰਹਿੰਦਾ, ਬੰਦਾ ਕਹਿੰਦਾ ਵੀ ਨਿੱਗਰ ਹੋ ਗਿਆ, ਬਹੁਤ ਜ਼ਿਆਦਾ ਭੁੱਖ ਨਹੀਂ ਲੱਗਦੀ। ਵੀ ਕਈ ਬੰਦੇ ਤਾਂ ਮੈਨੂੰ ਇਹ ਕਹਿ ਦਿੰਦੇ ਆ ਕਿ ਵੀ ਪੇਟ ਤੋਂ ਇੰਨੇ ਪਰੇਸ਼ਾਨ ਆ ਵੀ ਅਸੀਂ ਮਰਨ ਨੂੰ ਜੀ ਕਰਦਾ ਸਾਡਾ, ਵੀ ਅਸੀਂ ਤਾਂ ਮਹਿੰਗੇ ਤੋਂ ਮਹਿੰਗੇ ਕੈਪਸੂਲ ਖਾ ਕੇ ਜਿਹੜੇ ਅੱਕੇ ਪਏ ਆ।
ਹੂੰ ਹੂੰ ਹੂੰ
ਪਹਿਲੇ ਦਿਨ ਪੀ ਕੇ ਦੇਖਿਓ, ਪਹਿਲੇ ਦਿਨੇ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਠੰਡ ਪਾ ਦੂਗਾ, ਐਡਾ ਕਮਾਲ ਦਾ ਜਿਹੜਾ ਕਾੜਾ ਜੀ।
ਕੀ ਬਾਤ।
ਨਹੀਂ ਦੇਖੋ ਜੀ, ਪੁਰਾਣੇ ਸਮੇਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਸੀਗੇ, ਉਹ ਪੁਦੀਨੇ ਧਨੀਏ ਦੀ ਚਟਣੀ ਤੋਂ ਬਿਨਾਂ ਕੁਝ ਰੋਟੀ ਉਹ ਨਹੀਂ ਸੀ ਖਾਂਦੇ।
ਹੂੰ
ਉਦੋਂ ਤਾਂ ਉਹਨਾਂ ਦਾ ਕੰਮ ਖਰਾਬ ਨਹੀਂ ਸੀ ਹੁੰਦਾ।
ਹੂੰ
ਇਹ ਖਰਾਬ ਵਿਹਲੇ ਬਹਿ ਬਹਿ ਕੇ ਹੋਇਆ ਇਹਨਾਂ ਦਾ ਕੰਮ। ਜਿਹੜੇ ਕੰਮ ਖਰਾਬ ਵੀ ਹੋਏ ਨਾ, ਇਹ ਨੌਜਵਾਨਾਂ ਦੇ ਵਿਹਲੇ ਬਹਿ ਬਹਿ ਕੇ, ਜਿਨ੍ਹਾਂ ਨੇ ਸਾਰਾ ਦਿਨ ਕੁਰਸੀ ਤੋਂ ਨਹੀਂ ਉੱਠਣਾ, ਸ਼ਾਮ ਨੂੰ ਏਸੀ ਲਾ ਕੇ ਬੈੱਡ ਤੇ ਪੈ ਜਾਣਾ, ਉਹਨਾਂ ਦੇ ਫਿਰ ਕੰਮ ਆ ਜਿਹੜੇ ਅੰਗ ਆ ਉਹ ਫੇਲ ਹੀ ਹੋਣੇ ਨੇ ਜੀ।
ਹੂੰ ਹੂੰ ਹੂੰ
ਬਿਲਕੁਲ, ਜਦੋਂ ਦੇਖੋ ਫਾਈਬਰ ਮਿਲ ਗਿਆ ਬਾਡੀ ਨੂੰ ਤੁਹਾਡੀ ਨੂੰ, ਤਾਂ ਕਬਜ਼ ਤੁਹਾਡੀ ਜਿਹੜੀ ਜੰਮੀ ਹੋਈ ਆ, ਜਨਮਾਂ ਜਨਮਾਂ ਦਾ ਮਲ, ਮੈਂ ਤਾਂ ਇਹ ਕਹੂੰਗਾ ਵੀ ਜੰਮਿਆ ਹੋਇਆ ਜਿਹੜਾ ਅੰਦਰ, ਉਹ ਬਿਲਕੁਲ ਖੁੱਲ ਜਾਏਗਾ।
ਹੂੰ
ਤੁਸੀਂ ਫਾਈਬਰ ਤਾਂ ਲੈ ਨਹੀਂ ਰਹੇ, ਖਾ ਆਪਾਂ ਸਾਰਾ ਦਿਨ ਮੈਦਾ ਰਹੇ ਨੇ ਜੀ।
ਜੀ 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 ਜੀ।
ਜੀ ਜੀ, ਧੰਨਵਾਦ ਜੀ ਬਹੁਤ।